ਅਸਲਾਮ ਵਾਲੇਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ ਤੇ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ after a long time we will be back.
ਹਾਂਜੀ।
ਆ ਤੇ ਅਸੀਂ ਚਾਰ ਪੰਜਾਂ ਦਿਨਾਂ ਦੇ ਗਏ ਹੋਏ ਹਾਂ ਵਾਪਸ, ਪਰ ਇਹ ਵੇ ਇਕਰਾ ਲੋ ਥੀ ਗਈ ਸੀ, ਠੀਕ ਹੈ। ਔਰ ਐਵੇਂ ਕਿ ਮੈਂ ਬਹੁਤ ਜ਼ਿਆਦਾ ਬ- ਬਿਮਾਰ ਹੋਈ ਪਈ ਸੀਗੀ, ਦਿਲ ਨਹੀਂ ਸੀ ਕਰਦਾ ਪਿਆ ਵੀਡੀਓ ਬਣਾਉਣ ਨੂੰ, ਠੀਕ ਹੈ। ਅੱਜ ਵੀ ਅ, ਬੜੀ ਮੁਸ਼ਕਲ ਨਾਲ ਇਹਨੂੰ ਨਾਲ ਬਹਾਇਆ ਕਿ ਇਕਰਾ ਚੱਲ ਬਹਿ ਜਾ ਬਹਿ ਜਾ। ਸਾਰੇ ਭੈਣ ਭਰਾ ਪੁੱਛਦੇ ਨੇ ਕਿ ਯਾਰ ਤੁਹਾਡੀਆਂ ਵੀਡੀਓ ਕਿਉਂ ਨਹੀਂ ਆ ਰਹੀਆਂ ਨੇ, ਠੀਕ ਹੈ, ਕਿਉਂਕਿ ਮੈਂ ਇੱਕ ਪੋਸਟ ਵੀ ਪਾਈ ਸੀਗੀ ਕਿ ਇਕਰਾ ਦੀ ਤਬੀਅਤ ਆਪਣਾ ਠੀਕ ਨਹੀਂ ਹੈ, ਸਾਰੇ ਭੈਣ ਭਰਾ ਦੁਆ ਕਰੋ ਕਿ ਰੱਬ ਸੋਹਣਾ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਜਲਦੀ ਜਲਦੀ ਸਿਹਤ ਯਾਬ ਕਰੇ। ਬਟ ਇਹ ਵੇ ਕਿ ਹੁਣ ਕੁਛ ਅੱਗੇ ਨਾਲੋਂ ਬਿਹਤਰ ਹੋ ਤੁਸੀਂ, ਹੈ ਨਾ?
ਹਾਂ, ਸ਼ੁਕਰ ਹੈ ਅੱਲਾ ਦਾ, ਅੱਗੇ ਨਾਲ ਬਿਹਤਰ ਆ।
ਅੱਗੇ ਨਾਲੋਂ ਬਿਹਤਰ ਹੈ, ਪਰ ਉਸ ਹਿਸਾਬ ਦੀ ਬਿਹਤਰ ਹਜੇ ਵੀ ਨਹੀਂ ਹੋ।
ਹਾਂ, ਨਹੀਂ ਪਤਾ ਨਹੀਂ ਵੀਕਨੈਸ ਬੜੀ ਫੀਲ ਹੋਣ ਡਈ ਹੈ।
ਹਾਂ, ਕਿਉਂਕਿ ਟਾਈਫਾਈਡ ਨੇ ਵੀ ਅਟੈਕ ਕਰਤਾ, ਨਮੂਨੀਆ ਨੇ ਵੀ ਅਟੈਕ ਕਰਤਾ। ਸਾਹ ਦਾ ਤੁਹਾਨੂੰ ਅੱਗੇ ਪਤਾ ਸੀਗਾ ਕਿ ਸਾਹ ਦਾ ਇਹਨੂੰ ਮਸਲਾ ਹੈਗਾ ਸੀਗਾ ਤੇ ਉਹ ਸਾਹ ਦੇ ਮਸਲੇ ਨੇ ਵੀ ਅਟੈਕ ਕਰਤਾ। ਉਹ ਤਾਂ ਸਮਝ ਲਓ ਹੈ ਹੀ ਆ, ਜਿਹੜੀ ਬਿਮਾਰੀ ਵੀ ਉਹਦੇ ਨਾਲ ਸਾਹ ਦਾ ਤੇ ਮਸਲਾ ਹੈ ਹੀ ਆ। ਫਿਰ ਉਸ ਤੋਂ ਬਾਅਦ ਨਾਰਦਰਨ ਏਰੀਆ 'ਚੋਂ ਫਿਰ ਕੇ ਆਈ ਸੀਗੀ, ਬਸ ਆਪਣੀ ਭੈਣ ਦੇ ਘਰ ਗਈ ਹੈ। ਸਿੱਧੇ ਹਿਸਾਬ ਨਾਲ ਹੁਣ ਮੈਂ ਕੀ ਬੋਲਾਂ, ਕਹਿੰਦੇ ਨੇ ਝੱਗਾ ਚੁੱਕੀ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ। ਉੱਥੇ ਗਈ ਹੈ, ਬਿਮਾਰ ਹੋ ਗਈ ਹੈ।
ਸਹੀ, ਇੱਕ ਉਹਨਾਂ ਨੇ ਤੁਹਾਨੂੰ ਸਾਂਭਿਆ ਜਦੋਂ ਤੁਸੀਂ ਉਹਨਾਂ ਨੂੰ ਗੱਲਾਂ ਸੁਣਾਉਂਦੇ।
ਇੱਕ ਉਹਨਾਂ ਨੇ ਸਾਂਭਿਆ, ਮੈਂ ਵੀ ਚੁੰਨਾ ਕਾਕਾ ਸੀ, ਮੈਨੂੰ ਸਾਂਭਿਆ ਇਹਨਾਂ ਨੇ, ਗੋਦੀ ਚੱਕ ਕੇ ਮੈਨੂੰ ਆਪਣਾ ਅੱਲਾ ਕਾਕਾ ਹੂ ਕਰਦੇ ਰਹੇ ਨੇ, ਹੈਂ।
ਹਾਂ, ਐਡੇ ਤੁਸੀਂ ਹੁਸ਼ਿਆਰ।
ਠੀਕ ਹੈ। ਤੇ
ਉਹ ਹੈ ਕਿ ਸਹੁਰੇ ਵਿਚਾਰੇ ਭਾਵੇਂ ਜਿੰਨਾ ਮਰਜ਼ੀ ਕਰ ਲੈਣ, ਉਹਨਾਂ ਨੂੰ ਆਖਰ 'ਚ ਸੁਣਨੀਆਂ ਗੱਲਾਂ ਹੀ ਪੈਂਦੀਆਂ ਨੇ। ਦਰਅਸਲ ਹਜੇ ਮੇਰੇ 'ਚ ਹਿੰਮਤ ਹੈ ਨਹੀਂ, ਦੇਵਾਂਗੀ ਜਵਾਬ ਇਹਨਾਂ ਨੂੰ ਮੈਂ ਜ਼ਰਾ ਠਹਿਰ ਕੇ।
ਅੱਛਾ, ਸਗੋਂ ਮੈਂ ਨਾ ਬੈਠਾ ਸੀ ਉਹਦੇ ਨਾਲ ਤੇ ਮੈਂ ਕਿਹਾ ਇਕਰਾ ਤੂੰ ਉਹ ਜਿਹੜੀ, ਮੈਂ ਕਿਹਾ ਮੈਨੂੰ ਅੱਗੋਂ ਨਾ ਉਹ ਲੁੱਤਰੋ ਚਲਾਨੀ ਹੁੰਦੀ ਸੀਗੀ, ਮੈਨੂੰ ਜਵਾਬ ਦਿੰਦੀ ਹੁੰਦੀ, ਮੈਂ ਮੈਨੂੰ ਉਹੋ ਜਿਹੀ ਚਾਹੀਦੀ। ਹੁਣ ਤੇ ਜੋ ਮਰਜ਼ੀ ਇਹਨੂੰ ਕਹੀਏ, ਮੈਂ ਅੱਗੋਂ ਕਹਿੰਦੀ ਹਾਏ ਮੈਂ ਬਿਮਾਰ ਆ, ਠੀਕ ਹੈ। ਉਹ ਮਤਲਬ ਕਿ ਸਮਝ ਲਓ ਕਿ ਅੱਗੋਂ ਦਸਤੀ ਰਿਪਲਾਈ ਨਹੀਂ, ਨਹੀਂ ਤੇ ਇੱਧਰ ਗੱਲ ਕਰਨੀ ਤੇ ਟੱਕ ਕਰਦਾ ਰਿਪਲਾਈ ਉਸੇ ਟਾਈਮ ਵੱਜਣਾ ਮੂੰਹ ਦੇ ਉੱਤੇ ਕਿ ਲੈ ਬਈ।
ਹਾਂ।
ਪਰ ਕੋਈ ਨਹੀਂ, ਆਪਾਂ ਹੱਸਦੇ ਹਸਾਉਂਦੇ ਹੀ ਸੋਹਣੇ ਲੱਗਦੇ ਆ। ਪਰ ਇਹ ਵੇ ਕਿ ਹੁਣ ਸਾਰੇ ਭੈਣ ਭਰਾ ਦੁਆ ਕਰੋ ਕਿ ਰੱਬ ਸੋਹਣਾ ਨੂੰ ਛੇਤੀ ਛੇਤੀ ਸਿਹਤ ਤੰਦਰੁਸਤੀ ਦੇਵੇ ਤੇ ਵਾਪਸ ਫਿਰ ਦੁਬਾਰਾ ਅਸੀਂ ਉਵੇਂ ਹੀ ਹੱਸੀਏ ਤੇ ਤਾਂ ਆਪਣੇ ਭੈਣ ਭਰਾਵਾਂ ਨੂੰ ਵੀ ਹਸਾਈਏ।
ਬਾਕੀ ਇਹ ਕਿ ਸਾਡੇ ਭੈਣ ਭਰਾਵਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ, ਬਹੁਤ ਮਾਣ ਦਿੱਤਾ, ਬੜੀ ਸਪੋਰਟ ਕੀਤੀ ਸਾਡੀ।
ਹਾਂ, ਫਿਰ ਵੀ ਇੰਨੀ ਇੰਨੇ ਦਿਨਾਂ ਤੋਂ ਅਸੀਂ ਵੀਡੀਓ ਨਹੀਂ ਸੀ ਪਾ ਰਹੇ, ਪਰ ਫਿਰ ਵੀ ਆਪਣਾ ਸਾਡੀ ਪੁਰਾ ਉਹ ਕਈ ਵੀਰੇ ਆਪਣਾ ਮੈਨੂੰ WhatsApp ਤੇ ਵੀ ਮੈਸੇਜ ਕਰਕੇ ਕਹਿੰਦੇ ਨੇ ਵੀਰੇ ਅਸੀਂ ਤੁਹਾਡੀਆਂ ਪੁਰਾਣੀਆਂ ਵੀਡੀਓ ਵੇਖਦੇ ਪਏ ਹਾਂ, ਨਵੀਂ ਵੀਡੀਓ ਕਦੋਂ ਤੁਹਾਡੀ ਵੇਖਣ ਨੂੰ ਮਿਲੇਗੀ?
ਹਾਂ।
ਮੈਂ ਫਿਰ ਦੋ ਤਿੰਨ ਦਿਨ ਹੋ ਗਏ ਸੀ, ਮੈਂ ਤਾਂ ਕਹਿ ਰਿਹਾ ਸੀ, ਮੈਂ ਕਿਹਾ ਚਲੋ ਬਣਾ ਲਈਏ ਵੀਡੀਓ, ਪਰ ਇਹ ਸੀਗੀ ਕਿ ਇਹਦੀ ਸਿਹਤ ਨਹੀਂ ਸੀ ਜ਼ਿਆਦਾ ਦੇ ਰਹੀ।
ਮਤਲਬ ਉਂਝ ਤੇ ਫਿਰ ਵੀਡੀਓ ਵੇਖੀ ਨਹੀਂ ਨਾ ਜਾਂਦੀ। ਇੱਕ ਬੰਦੇ ਦੀ ਤਬੀਅਤ ਸਹੀ ਹੋਏ ਤੇ ਬੰਦਾ ਖੁਸ਼ ਹੋ ਕੇ ਜਿਹੜੀ ਚੀਜ਼ ਵੇਖਦਾ, ਤੇ ਇੱਕ ਬੰਦਾ ਮਤਲਬ ਮਜਬੂਰੀ 'ਚ ਜਿਹੜੀ ਚੀਜ਼ ਵੇਖੇ ਉਹ ਫਿਰ ਸਮਝ ਨਹੀਂ ਆਉਂਦੀ, ਉਹ ਬੰਦੇ ਨੂੰ reaction ਦੇਣ ਦਾ ਮਜ਼ਾ ਨਹੀਂ ਆਉਂਦਾ ਹੈ।
ਹਾਂ, ਇਹ ਚੀਜ਼ ਤੇ ਹੈ, ਮਜ਼ਾ ਨਹੀਂ ਆਉਂਦਾ। ਅੱਗੇ YouTube ਨੇ ਪਤਾ ਨਹੀਂ ਕਹਿੰਦੇ ਨੇ ਬੜੀਆਂ ਸਖਤ ਪਾਲਿਸੀਆਂ ਕੱਢ ਦਿੱਤੀਆਂ ਨੇ, ਪਤਾ ਨਹੀਂ ਅਸੀਂ ਵੀ ਤੁਹਾਨੂੰ ਲੱਭਣਾ ਕਿ ਨਹੀਂ ਲੱਭਣਾ।
ਕੀ ਕਹਿੰਦੇ ਹੁਣ ਜੀ ਕਹਿੰਦੇ ਨੇ YouTube ਤੇ reaction ਉਂਝ ਹੀ ਬੰਦ ਹੋ ਜਾਣਾ ਵਾ। ਹਾਂ, ਤੇ ਜੇ ਬੰਦ ਹੋ ਗਿਆ ਤੇ ਫਿਰ ਸਾਡਾ ਕੰਮ ਤੇ ਠੱਪ।
ਹਾਂ, ਕਹਿੰਦੇ ਨੇ reaction ਵੀ ਬੰਦ।
ਹੈਂ, ਕੋਈ ਨਹੀਂ, ਰੱਬ ਦੇ ਕੰਮ ਨੇ।
ਕੋਈ ਨਹੀਂ, ਵੇਖਾਂਗੇ ਕਿ ਅੱਗੇ ਰੱਬ ਨੇ ਜਿਹੜਾ ਰਿਜ਼ਕ ਮੁਕੱਦਰਾਂ 'ਚ ਲਿਖਿਆ ਨਾ, ਉਹ ਮਿਲ ਕੇ ਰਹਿਣਾ ਹੁੰਦਾ ਹੈ।
ਹਾਂਜੀ, ਇਨਸ਼ਾਅੱਲਾ ਉਹ ਮਿਲਣਾ ਹੀ ਮਿਲਣਾ।
ਬਾਕੀ ਭੈਣ ਭਰਾਵਾਂ ਦੀ ਸਪੋਰਟ ਦਾ, ਪਿਆਰ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਫਿਰ ਵੀ ਬਹੁਤ ਪਿਆਰ ਦਿੱਤਾ ਹੈ। ਠੀਕ ਹੈ, ਤੇ ਚਲੋ ਅੱਜ ਆਪਾਂ ਪਹਿਲੇ ਵੀਡੀਓ ਵੇਖਦੇ ਹਾਂ। ਠੀਕ ਹੈ, ਅੱਜ ਆਪਣੇ ਕੋਲ ਜਿਹੜਾ ਵੀਡੀਓ ਹੈਗੀ ਹੈ ਕਾਮੇਡੀ ਬੁਆਏ ਦੀ ਹੈ।
ਉਹ ਕਾਮੇਡੀ ਬੁਆਏ ਦੀ ਹੈ।
ਕਾਮੇਡੀ ਬੁਆਏ ਦੀਆਂ ਸਾਡੇ ਕੋਲ ਤਿੰਨ ਚਾਰ ਵੀਡੀਓ ਵੀਰੇ ਦੀ ਆਈਆਂ ਹੋਈਆਂ ਨੇ।
ਬਰ ਅੱਛਾ, ਅਸੀਂ ਨਾ ਐਤਕੀ ਸਾਡੇ ਨਾਲ ਫਸਟ ਟਾਈਮ ਹੋਇਆ, ਨਹੀਂ ਤੇ ਇੰਝ ਹੁੰਦਾ ਕਿ ਜਦੋਂ ਉਹਨਾਂ ਦੀ ਵੀਡੀਓ ਆਣੀ ਹੁੰਦੀ ਹੈ ਉਸ ਤੋਂ ਪਹਿਲੇ ਅਸੀਂ ਵੇਟ ਕਰਦੇ ਹੁੰਦੇ ਆ ਕਿ ਵੀਡੀਓ ਆਏ ਤੇ ਅਸੀਂ ਚੁੱਕ ਲੈਂਦੇ ਹਾਂ।
ਹਾਂ,
ਹੁਣ ਐਤਕੀ ਹੋਇਆ ਕਿ ਉਹਨਾਂ ਦੀਆਂ ਚਾਰ ਵੀਡੀਓ ਇਕੱਠੀਆਂ ਹੋ ਗਈਆਂ ਨੇ ਤੇ ਹਜੇ ਅਸੀਂ ਸਾਰੇ ਮਗਰੋਂ ਮਗਰੋਂ ਹੀ ਹੋ ਗਈਆਂ ਨੇ।
ਸਾਡੇ ਮਗਰੋਂ ਮਗਰੋਂ ਹੀ ਹੋ ਗਈਆਂ ਨੇ ਕਿਤੇ ਹੈ। ਪਰ ਇਹ ਸੀਗਾ ਜਿ- ਜਿੱਥੇ ਅਸੀਂ ਨਾਰਦਰਨ ਏਰੀਆ 'ਚ ਗਏ ਸੀ, ਉੱਥੇ ਮਸਲਨ ਕਿ ਸਮਝ ਲਓ ਕਿ ਨੈਟ ਵੀ ਨਹੀਂ ਸੀਗਾ, ਸਿਗਨਲ ਵੀ ਨਹੀਂ ਸੀਗੇ, ਕਿਉਂ ਕਿਉਂਕਿ ਉੱਧਰ ਜਿਹੜਾ ਨਾ ਆਪਣਾ ਸਕਰਦੂ ਵਾਲੇ ਪਾਸੇ ਉਹਨਾਂ ਦੀਆਂ ਆਪਣੀਆਂ ਸਿੰਮਾਂ ਚੱਲਦੀਆਂ ਨੇ।
ਹੂੰ, ਬਿਲਕੁਲ।
ਇੱਧਰ ਦਾ ਨੈਟਵਰਕ ਉੱਧਰ ਨਹੀਂ ਚੱਲਦਾ, ਉੱਧਰ ਦਾ ਨੈਟਵਰਕ ਇੱਧਰ ਨਹੀਂ ਚੱਲਦਾ।
ਹਾਂ, ਅਸੀਂ ਵਿੱਚ ਵਿੱਚ ਸ਼ਾਰਟ ਪਾਉਂਦੇ ਰਹੇ ਹਾਂ।
ਹਾਂ, ਸ਼ਾਰਟ ਸ਼ੂਟ ਪਾਉਂਦੇ ਰਹੇ ਆ। ਉਹ ਜਿਵੇਂ ਇੱਕ ਵੀਰੇ ਨੇ ਆਪਣਾ ਕੀਤਾ, ਉਹਨੇ ਕਿਹਾ ਆਪਣਾ ਦਲਜੀਤ ਵੀਰੇ ਨੂੰ ਕਹਾਂਗਾ ਕਿ ਨੈਕਸਟ ਜਿਹੜਾ ਨਾ ਹਾਨੀਆ ਆਮਿਰ ਦੀ ਜਗ੍ਹਾ ਨਾ, ਠੀਕ ਹੈ, ਇਕਰਾ ਨੂੰ ਜਿਹੜਾ ਇਕਰਾ ਭੈਣ ਨੂੰ ਆਪਣਾ ਫਿਲਮ 'ਚ ਕਾਸਟ ਕੀਤੀ ਜਾਵੇ।
ਹਾਂ,
ਮੈਂ ਹੱਸਿਆ, ਮੈਂ ਚਲੋ ਗੱਲਾਂ ਕਰ ਲਓ ਜਿਹੜੀਆਂ ਕਰਨੀਆਂ ਨੇ।
ਉਹ ਉਹ ਮੇਰੀ ਤਾਰੀਫ ਬਰਦਾਸ਼ਤ ਨਹੀਂ ਹੋਈ ਤੁਹਾਡੇ ਗੱਲ ਨਾ।
ਅੱਛਾ, ਠੀਕ ਹੋ ਗਿਆ।
ਹਾਂ ਹਾਂ।
ਚਲੋ ਜੀ, ਪਹਿਲੇ ਦੇਖਦੇ ਹਾਂ ਆਪਾਂ ਕਾਮੇਡੀ ਬੁਆਏ ਵੀਰੇ ਦੀਆਂ ਵੀਡੀਓ ਤੇ ਫਿਰ ਆਪਾਂ ਕਰਦੇ ਹਾਂ ਤੇ ਗੱਲਬਾਤ।
ਚਲੋ ਜੀ।
ਲੋ ਚੱਕੋ ਫਿਰ ਪਹਿਲੀ ਵੀਡੀਓ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ। ਤੁਹਾਨੂੰ ਪਤਾ ਹੀ ਹੋਣਾ Punjab ਦਾ ਮਾਹੌਲ ਹੁਣ ਕਾਫੀ ਸੁਧਰ ਗਿਆ।
ਸੇਮ ਸਾਡੇ ਵਾਲਾ ਹਿਸਾਬ ਹੈ।
ਜਿਹੜੀਆਂ ਕੁੜੀਆਂ ਨੰਗਪੁਣਾ ਦਿਖਾਉਂਦੀਆਂ ਸੀ, ਉਹ ਵੀ ਹੁਣ ਲੈਣ ਲੱਗ ਗਈਆਂ ਸਿਰਾਂ ਤੇ ਚੁੰਨੀਆਂ। ਤੇ ਹੋਰ ਵੀ ਕਾਫੀ ਮੁੱਦੇ ਨੇ ਤੇ ਆਪਾਂ ਇਸੇ ਮੁੱਦਿਆਂ ਤੇ ਗੱਲ ਕਰਦੇ ਆਂ।
ਹਾਂ,
ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆਂ ਸਟਾਰਟ।
ਸਟਾਰਟ।
ਵੇ ਮੈਂ ਚੁੰਨੀ ਲੈ ਲਈ ਜੱਟਾ ਤੇਰੀ ਪੱਗ ਨਾਲ ਦੀ।
ਦੇਖ ਲਓ, ਉਹੀ ਕੁੜੀ ਆ ਜਿਹਨੇ instagram ਤੇ ਪੂਰਾ ਗੰਦ ਪਾ ਰੱਖਿਆ ਸੀ, ਤੇ ਹੁਣ ਦੇਖੋ ਕਿਵੇਂ ਪੱਗਾਂ ਨਾਲ ਚੁੰਨੀਆਂ ਮੈਚ ਕਰਦੀ ਪਈ ਆ। ਉਹ ਯਾਰ, ਇਹ ਕੱਲੀ ਨਹੀਂ ਸੁਧਰੀ, ਇਹ ਤਿੰਨੇ ਭੈਣਾਂ ਹੀ ਸੁਧਰ ਗਈਆਂ।
ਚੁੰਨੀ ਲੈਣੀ ਤੇਰੇ ਪੱਗ ਨਾਲ ਦੀ।
ਆਹ ਦੇਖੋ,
ਅੱਛਾ,
ਨਹੀਂ, ਇੱਕ ਨੇ ਦੋ ਨੇ ਅਜੇ ਵੀ ਨਹੀਂ ਲਈ, ਸੈਂਟਰ ਵਾਲੀ ਨੇ ਲਈ ਹੋਈ ਹੈ ਨਾ।
ਨਹੀਂ, ਉਹ ਸੂਟ ਪਾਏ ਹੋਏ ਨੇ ਨਾ।
ਹਾਂ,
ਦੇਖਿਆ, ਕਮਲ ਕੌਰ ਦੀ ਮੌਤ ਨੇ ਲਾਤੀਆਂ ਨਾ ਹਿਮਾਚਲ ਦੀਆਂ ਕੁੜੀਆਂ ਵੀ ਸੂਟ ਪਾਉਣ। ਉਹ ਲੱਗਦੀਆਂ ਪਈਆਂ ਨਾ ਪਿਓਰ ਪੰਜਾਬਣਾ।
ਹਿਮਾਚਲ ਦੀਆਂ ਕੁੜੀਆਂ।
ਉਹ ਯਾਰ, ਹੁਣ ਫਿਰ ਵੀ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਸੂਟ 'ਚ,
ਹਾਂ,
ਹਾਂ,
ਤੇ ਪਹਿਲਾਂ ਦੇਖੋ ਕਿਵੇਂ ਗੰਦ ਪਾਉਂਦੀਆਂ ਸੀ
ਤੇਰੇ ਅੱਗੇ ਆ ਕੇ ਅਸੀਂ ਆਪ ਖੜ ਗਏ, ਕਰਦੇ ਤੂੰ ਭਾਵੇਂ ਬੇਸ਼ੱਕ ਕਤਲ।
ਪਾਉਂਦੀਆਂ ਸੀ।
ਹੂੰ,
ਯਾਰ ਫਿਰ ਵੀ ਕਈ ਲੋਕੀ ਕਹਿੰਦੇ ਆ ਵੀ ਕਮਲ ਕੌਰ ਨੂੰ ਮਾਰਿਆ ਗਲਤ ਹੋਇਆ। ਉਹ ਯਾਰ, ਕਈ ਵਾਰੀ ਨਾ ਫਸਲ ਨੂੰ ਬਚਾਉਣ ਲਈ ਇੱਕ ਕਾਂ ਨੂੰ ਮਾਰ ਕੇ ਟੰਗਣਾ ਹੀ ਪੈਂਦਾ, ਉਹ ਫਿਰ ਦੂਜੇ ਕਾਂ ਫਸਲ ਖਰਾਬ ਕਰਨ ਨਹੀਂ ਆਉਂਦੇ।
ਸਹੀ ਗੱਲ ਹੈ।
ਉਹ ਕਿਸੇ ਨੇ ਵੀ ਸੁਪਨੇ 'ਚ ਨਹੀਂ ਸੋਚਿਆ ਹੋਣਾ ਵੀ ਇਹ ਗੰਦ ਪਾਉਣ ਵਾਲੀਆਂ ਕੁੜੀਆਂ ਵੀ ਧਾਰਮਿਕ ਬਣ ਜਾਣਗੀਆਂ।
ਹਾਂ
ਆਹ ਦੇਖੋ
ਹਾਂ। ਅੱਛਾ, ਵੈਸੇ ਇਹ ਵੇ ਕਿ ਸਿੱਧੀਆਂ ਚੰਗੀਆਂ ਸਿੱਧੀਆਂ ਹੋਈਆਂ ਨੇ ਹੈ।
ਉਹ ਯਾਰ, ਸਾਡਾਂ ਵਾਲੀਆਂ ਦੋ
ਠੀਕ ਹੈ, ਕਿਉਂਕਿ ਸਹੀ ਵਾਕਿਆ ਵੀਰੇ ਨੇ ਜਿਵੇਂ ਕਿਹਾ ਕਿ ਇੱਕ ਕਾਂ ਟੰਗਣ ਦੇ ਨਾਲ ਨਾ ਬਾਕੀ ਕਾਂ ਫਸਲਾਂ ਤੇ ਨਹੀਂ ਹੁੰਦੇ ਨੇ, ਪਰ ਇਹ ਵੇ ਕਿ ਇੱਕ ਮਾਰਨ ਦੇ ਨਾਲ ਨਾ, ਠੀਕ ਹੈ, ਕੁੜੀ ਮਾਰਨ ਦੇ ਨਾਲ ਸਾਰੀਆਂ ਹੀ ਰਾਹ ਰਾਸਤੇ ਆ ਗਈਆਂ ਨੇ।
ਪਰ ਇਹ ਕਿ ਉਹ ਮੈਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਮਤਲਬ ਕਿ ਇਹ ਜਿਵੇਂ ਉਹ ਜਦੋਂ ਸ਼ੁਰੂ ਤੋਂ ਸ਼- ਅਮ ਚੱਲਣ ਦਿਆ ਸੀ ਕਿ ਉਹਨਾਂ ਨੇ ਗਲਤ ਕੀਤਾ, ਇਹ ਕੀਤਾ, ਨੜਿੰਨਵੇਂ ਪਰਸੈਂਟ ਲੋਕਾਂ ਨੇ ਕਿਹਾ ਕਿ ਵਧੀਆ ਕੀਤਾ।
ਹਾਂ, ਨਹੀਂ ਨਹੀਂ, ਉਹ ਵਾਕਈ ਸਹੀ ਗੱਲ ਹੈ, ਸੋਹਣਾ ਹੋ ਗਿਆ।
ਕਮਲ ਮਤਲਬ ਮਹਿਰੋਂ ਸਾਹਿਬ। ਤੇ ਬਾਕੀ ਇਹ ਕਿ ਉਹਦੇ ਨਾਲ ਆ ਕਿ ਬਾਕੀ ਲੋਕੀ ਜਿਹੜੇ ਰਾਹੇ ਰਾਸਤੇ ਆ ਗਏ ਨੇ।
ਹਾਂ, ਬੜੀਆਂ ਜਿਹੜੀਆਂ ਬਾਕੀ ਮਤਲਬ ਕਿ ਵੇਖ ਵੇਖ ਕੇ ਭੂਏ ਚੜ੍ਹਦੀਆਂ ਪਈਆਂ ਸੀ ਨਾ, ਉਹ ਸੋਹਣੀਆਂ ਬੜੀਆਂ ਸੋਹਣੀਆਂ ਕਾਨੇ ਤਰ੍ਹਾਂ ਸਿੱਧੀਆਂ ਹੋ ਗਈਆਂ ਨੇ।
ਹੂੰ।
ਦੋ ਭੈਣਾਂ ਤਾਂ ਸੁਧਰਨ ਲਈ ਤਿਆਰ ਨੇ, ਪਰ ਵਿੱਚ ਵਾਲੀ ਲੱਗਦਾ ਇਹਨਾਂ ਦੋਨਾਂ ਨੂੰ ਵੀ ਮਰਵਾ ਕੇ ਹਟੂਗੀ। ਉਹ ਇੱਕ ਤਾਂ ਇਹਦੀ ਸ਼ਕਲ ਇੰਨੀ ਭੈੜੀ ਆ ਤੇ ਉੱਤੋਂ ਕਿੰਨੇ ਭੈੜੇ ਭੈੜੇ ਮੂੰਹ ਕਰਦੀ ਪਈ ਆ।
का उन्नति का प्यार का चमन के वास्ते निसार है मेरा तन मेरा मन ऐ वतन ऐ वतन।
ਉਹ ਯਾਰ ਕਹਿੰਦੇ ਆ ਨਾ, ਕੁੱਤੇ ਦੀ ਪੂਛ ਕਦੇ ਵੀ ਸਿੱਧੀ ਨਹੀਂ ਹੋ ਸਕਦੀ, ਉਹੀ ਹਾਲ ਇਹਨਾਂ ਤਿੰਨੇ ਭੈਣਾਂ ਦਾ।
ਤੋਬਾ,
ਚੱਲ ਯਾਰ, ਇਹਨਾਂ ਭੈੜੀਆਂ ਸ਼ਕਲਾਂ ਨੂੰ ਦਫਾ ਕਰੋ। ਹੁਣ ਆਪਾਂ ਚੱਲਦੇ ਹਾਂ ਦੀਪਿਕਾ ਲੁਥਰਾ ਵੱਲ, ਜੋ ਕਿ ਬਣ ਗਈ ਪਿਓਰ ਪੰਜਾਬਣ, ਲੈਣ ਲੱਗ ਗਈ ਸਿਰਾਂ ਤੇ ਚੁੰਨੀਆਂ।
ਭੈੜੀਆਂ ਸ਼ਕਲਾਂ। ਹਾਂ,
ਕਤਾਰੀ ਇਹ ਹੀਰ ਝੰਗ ਦੀ ਵੇ, ਮੈਂ ਸੰਗਦੀ ਸੰਗਦੀ ਵੇ, ਰੱਬ ਤੋਂ ਤੈਨੂੰ ਮੰਗਦੀ ਵੇ, ਮੈਂ ਸੰਗਦੀ ਸੰਗਦੀ।
ਇਹ ਬੰਦੇ ਦੀ ਪੁੱਤਰ ਸਹੀ ਬਣੀ ਹੈ।
ਉਹ ਇਹੀ ਚੁੰਨੀਆਂ ਜੇ ਪਹਿਲਾਂ ਲਾ ਲੈਂਦੀ, ਉਹ ਇੰਨੀ ਕੁੱਤੇ ਖਾਣੀ ਤਾਂ ਨਾ ਕਰਾਉਣੀ ਪੈਂਦੀ।
ਹਾਂ
ਓਏ ਹੁਣ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਆ ਨਾ ਚੁੰਨੀ ਲਾ ਕੇ, ਪਿਓਰ ਪੰਜਾਬਣ।
ਹਾਂ,
ਉਹ ਯਾਰ ਇਹ ਚੌਂਹਠ ਦੰਦਾਂ ਵਾਲੀ ਨੂੰ ਪਹਿਲਾਂ ਤਾਂ ਗੰਦ ਪਾਉਣ ਤੋਂ ਹੀ ਵਿਹਲ ਨਹੀਂ ਮਿਲਦੀ ਸੀ।
ਚੋਟ ਦੰਦਾ।
ਰਾਣੀ ਰੁੱਸਦੀ ਨਾ ਵੈਰੀ ਤੁਹਾਡੇ ਠੋਕਣੇ ਜੇ ਇੱਕ ਵਾਰੀ ਹਾਂ ਕਰਦਾ।
ਤੋਬਾ,
ਰਾਣੀ ਰੁੱਸਦੀ ਨਾ ਵੈਰੀ ਤੁਹਾਡੇ ਠੋਕਣੇ ਜੇ ਇੱਕ ਵਾਰੀ।
ਦੇਖ ਲਓ, ਹੈਗਾ ਸੀ ਨਾ ਜ਼ਮੀਨ ਆਸਮਾਨ ਦਾ ਫਰਕ। ਉਹ ਯਾਰ ਪਰ ਜਿਹੜੇ ਲੋਕ ਗੰਦ ਦੇਖਦੇ ਆ ਨਾ, ਉਹਨਾਂ ਨੂੰ ਇਹਨਾਂ ਦਾ ਗੰਦ ਹੀ ਪਸੰਦ ਆਉਂਦਾ।
ਜ਼ਮੀਨ ਆਸਮਾਨ ਦਾ ਫਰਕ ਵਾਕਈ।
ਉਹ ਯਾਰ ਜਦੋਂ ਇਹੋ ਜਿਹੀਆਂ ਮਰ ਜਾਂਦੀਆਂ ਨਾ, ਫਿਰ ਇਹਨਾਂ ਦਾ ਨਾਮ ਸ਼ਹੀਦਾਂ ਨਾਲ ਹੀ ਜੋੜ ਦਿੰਦੇ ਆ।
ਹੂੰ,
ਇੱਕ ਪਤਾ ਨਹੀਂ ਆ ਕਿਹੜਾ ਗੰਜਾ ਆ,
ਸ਼ਹੀਦਾਂ ਵਾਲੇ।
ਅੱਲਾ ਮਾਫੀ।
ਕਮਲ ਕੌਰ ਨੂੰ ਸ਼ਹੀਦ ਹੀ ਦੱਸੀ ਜਾਂਦਾ। ਆਹ ਦੇਖੋ,
ਓਏ ਹੋਏ,
ਸੋ ਪਹਿਲਾ ਸਵਾਲ ਇਹੀ ਹੈ, ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਕਤਲ ਹੋਇਆ ਔਰ ਲੱਚਰਤਾ ਫੈਲਾਉਂਦੀ ਸੀ ਤਾਂ ਕਤਲ ਹੋਇਆ, ਤੁਹਾਡੀ ਕੀ ਇਹਦੇ 'ਚ ਸਹਿਮਤੀ ਹੈ ਕਿ ਤੁਸੀਂ ਇਹਦਾ ਕਟਾਕਸ਼ ਕਰੋਗੇ ਹੋਰ ਵੀਡੀਓਜ਼ ਦੇ ਵਾਂਗ?
ਤਾਂ ਜਿਹੜੀ ਕਮਲ ਕੌਰ ਆ, ਸ਼ਹੀਦ ਕੀਤੀ ਗਈ ਆ।
ਹੈ ਅੱਲਾਹ ਲਾਨਤ
ਲੱਚਰਤਾ ਫੈਲਾਉਣ ਵਾਲੇ ਨੂੰ ਸ਼ਹੀਦ ਕਹੋਗੇ? ਕਮਾਲ ਹੋ ਗਈ ਤੁਹਾਡੀ। ਕਰ ਕੀ ਰਹੇ ਹੋ ਰੋਹਿਤ ਜੀ ਤੁਸੀਂ?
ਸ਼ਹੀਦ ਕੀਤੀ ਗਈ ਹੈ।
ਸ਼ਿਵ ਸੈਨਾ ਦੇ ਵਿੱਚ ਹੋ, ਤੁਸੀਂ ਰੱਬ ਲੱਗ ਗਏ।
ਮੈਂ ਦੇਖੋ ਰੱਬ ਨਹੀਂ ਲੱਗ ਗਿਆ, ਮੈਂ ਕੀ ਕਹਿ ਰਿਹਾ, ਸਾਡੀ ਨਜ਼ਰ ਤੋਂ ਸ਼ਹੀਦ ਕੀਤੀ ਗਈ ਆ।
ਲੈ ਸੁਣ ਲਓ, ਆਖਿਰ ਸਾਡੀ ਨਜ਼ਰ 'ਚ ਤਾਂ ਸ਼ਹੀਦ ਆ। ਸ਼ਹੀਦ ਨੂੰ ਬੜਾ ਜੰਗ ਦੇ ਮੈਦਾਨ 'ਚ ਗੋਲੀਆਂ ਖਾ ਕੇ ਆਈ ਆ। ਉਹ ਦਿਖਾਉਂਦੀ ਤਾਂ ਉਹ ਨੰਗ ਪੁਣਾ ਸੀ। ਨਾਲੇ ਮੈਂ ਰਿਪੋਰਟਰ ਤੇ ਹੈਰਾਨ, ਇਹ ਗੰਜੇ ਦੀ ਗੱਲ ਸੁਣੀ ਕਿਉਂ ਆਂਦਾ, ਇਹਦੀ ਟਿੰਡ ਤੇ ਮੈਕ ਕਿਉਂ ਨਹੀਂ ਮਾਰਦਾ?
ਹਾਂ ਬਿਲਕੁਲ,
ਉਹ ਨਾਲੇ ਪਤੰਦਰਾ ਇਹੋ ਜਿਹੀ ਬਿਆਨਬਾਜ਼ੀ ਕਰਨ ਨੂੰ ਰਹਿਣ ਦੇ, ਕਿਤੇ ਕਮਲ ਕੌਰ ਦੇ ਨਾਲ ਨਾਲ ਤੂੰ ਨਾ ਸ਼ਹੀਦ ਹੋ ਜੀ।
ਇਹ ਟਿੰਡ ਤੇ ਮੈਂ ਕਿਉਂ ਨਹੀਂ ਮਾਰਦਾ?
ਕੰਮ ਤਾਂ ਵੀਰੇ ਇਹੀ ਕਰਾਂਗੇ, ਨਾ ਮੈਂ ਛੱਡਣਾਗਾ ਨਾ ਮੈਂ ਛੱਡੂਗੀ, ਠੀਕ ਆ?
ਹਾਂ
ਕਿਸੇ ਤੋਂ ਖੋ ਕੇ ਨਹੀਂ ਖਾਂਦੇ, ਆਪਦੇ ਹੱਕ ਦੀ ਖਾਂਦੇ ਆ।
ਓਏ ਹੁਣ ਇਹ ਕਿਹੜੀ ਬੀਬਾ ਅੱਗੇ ਆ ਗਈ ਆ? ਓਏ ਨੰਗਪੁਣਾ ਦਿਖਾਉਣਾ ਇਹ ਕਿਹੜੀ ਮਿਹਨਤ ਆ? ਓ ਯਾਰ ਹੱਦ ਹੋਈ ਪਈ ਆ ਲੋਕਾਂ ਦੀ ਵੀ।
ਹਾਂ,
ਓ ਯਾਰ ਕਹਿੰਦੇ ਨਾ, ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਓ ਇਹਨਾਂ ਨੂੰ ਹੁਣ ਸਮਝਾਉਣ ਲਈ ਪੁਲਿਸ ਵੀ ਥੋੜਾ ਅੱਗੇ ਹੋਈ ਆ, ਦੇਖੋ।
ਹੂੰ,
ਤੁਸੀਂ ਕੱਲ ਨੂੰ ਕਿਸੇ ਨੇ ਹੋਰ ਸੋਲੋ ਮਾਰਤਾ, ਕਿਸੇ ਤੁਸੀਂ ਪਾਰਕਿੰਗ 'ਚ ਪਏ ਹੋਵੋਗੇ, ਇਹ ਜ਼ਰੂਰੀ ਨਹੀਂ ਪਾਰਕਿੰਗ 'ਚ ਤੁਸੀਂ ਮਿਲ ਜਾਓ, ਇਹ ਨਹੀਂ ਪਤਾ ਕਿ ਕੋਈ ਨਹਿਰ 'ਚ ਚੱਕ ਕੇ ਸੁੱਟ ਦੇ, ਕੋਈ ਪਤਾ ਨਹੀਂ ਕੀ ਨੇ ਕੀ ਹੋਣਾ, ਠੀਕ ਹੈ।
ਪਰਲਾ ਤੇ ਮੈਨੂੰ ਲੱਗਦਾ ਵੈਸੇ ਨਸ਼ਾ ਕਰ ਕਰ ਖਲੋਤਾ ਹੈ ਕੋਲ ਵਾਲਾ।
ਉਹ ਕੁੜੀ ਦਾ ਸੰਸਕਾਰ ਹੋਇਆ ਤੇ ਦੋ ਤਿੰਨ ਹਾਂ, ਚਾਰ ਲੱਖ ਫੋਲੋਵਰ, ਚਾਰ ਲੱਖ ਫਾਲੋਅਰ ਸੀ, ਤਿੰਨ ਜਣੇ ਸੰਸਕਾਰ ਵੇਲੇ ਸੀ, ਕੋਈ ਨਾਲ ਨਹੀਂ ਗਿਆ, ਕੋਈ ਐਂਬੂਲੈਂਸ ਵਾਲਾ ਉਹਨੂੰ ਲੁਧਿਆਣਾ ਨਹੀਂ ਲੈ ਕੇ ਗਿਆ, ਠੀਕ ਹੈ।
ਲੈ ਸੁਣ ਲਓ ਗੰਦ ਪਾਉਣ ਵਾਲਿਓ, ਤੁਹਾਡੇ ਫੋਲੋਅਰ ਭਾਵੇਂ ਦੀ ਪੰਜ ਲੱਖ ਆ, ਭਾਵੇਂ ਦੀ ਦਸ ਲੱਖ ਆ, ਓਏ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ।
ਹੂੰ ਹਾਂ, ਨਹੀਂ ਕਰਨਾ, ਸਹੀ ਗੱਲ।
ਕਮਲ ਕੌਰ ਦੇ ਸੰਸਕਾਰ ਵੇਲੇ ਸਿਰਫ ਉਹਦੀ ਇਕੱਲੀ ਮਾਂ ਸੀ ਤੇ ਉਹਦੀ ਭੈਣ ਸੀ।
ਬਿਲਕੁਲ।
ਨਾਲੇ ਆਹ ਕੁੜੀ ਪੁਲਿਸ ਵਾਲਿਆਂ ਨੂੰ ਦੱਸਦੀ ਪਈ ਆ ਕਿ ਉਹਦੇ ਘਰ ਵਾਲਾ ਨਸ਼ੇ ਕਰਦਾ ਤੇ ਉਹਨੂੰ ਮਜਬੂਰੀ 'ਚ ਇਹ ਸਭ ਕੁਝ ਕਰਨਾ ਪੈਂਦਾ।
ਇਹ ਸਵੇਰ ਦਾ ਪਿਆ ਮੰਜੇ ਤੇ ਐਨਕਾਂ ਲਾ ਲੈਂਦਾ, ਫੋਨ ਸੁਣ ਲੈਂਦਾ। ਮੈਂ ਇੱਥੇ ਘਰ ਦਾ, ਹਾਂ ਦੱਸੋ ਦੱਸੋ, ਜਿਵੇਂ
ਐਨਕਾਂ ਲਾਈਆਂ ਜਿਵੇਂ ਜੈਲਦਾਰ ਜੰਗ ਸਿੰਘ ਹੁੰਦਾ ਇਹ ਹੈ।
ਜੰਗ ਸਿੰਘ
ਇਹਨਾਂ ਕੋਲੇ ਬਹੁਤ ਦੱਸੋ ਮੈਨੂੰ।
ਸ਼ਰਮ ਨਹੀਂ ਆਉਂਦੀ ਨਾ?
ਕਹਿੰਦਾ, ਐਨ ਕਹਿੰਦੇ ਲਾ ਲੈਣਾ ਜਿਵੇਂ ਜੰਗ ਸਿੰਘ ਹੁੰਦਾ।
ਹਾਏ ਅੱਲਾ, ਤੇ ਵਾਕਈ ਇੰਝ ਦੇ ਨੇ।
ਉਹ ਵੇਲੇ ਕੋਲ ਐ ਝੂਲਿਆ, ਉਹਨੂੰ ਨਹੀਂ ਪਤਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਇਹ ਵੀ ਤੇ ਗੱਲ ਗਲਤ ਹੈ ਨਾ। ਵੇਖੋ ਕਿ ਜਿਹੜੇ ਵਿਚਾਰੀਆਂ ਬੀਬੀਆਂ ਨੇ, ਉਹ ਸਮਝ ਲਵੋ ਕਿ ਕੋਈ ਮਜਬੂਰੀ ਮਾਰਿਆ ਕਰਨ ਦਈਆਂ ਨੇ ਆਪਣੇ ਘਰ ਦੀ ਦਾਲ ਰੋਟੀ ਚਲਾਉਣ ਵਾਸਤੇ, ਤੇ ਕੋਈ ਉਂਝ।
ਸਹੀ ਗੱਲ ਹੈ। ਅੱਛਾ ਦੇਖ ਲਓ, ਨਸ਼ੇੜੀ ਬੰਦੇ ਨੂੰ ਕੋਈ ਨਹੀਂ ਲੱਗਦਾ ਕਿ ਹਾਲਾਤਾਂ ਨਾਲ ਕੀ ਹੋ ਰਿਹਾ ਕੀ ਨਹੀਂ ਚੱਲਦਾ ਪਿਆ। ਉਹਨੂੰ ਇਹ ਵੇ ਕਿ ਮੇਰਾ ਨਸ਼ਾ ਕੋਟਾ ਪੂਰਾ ਹੋ ਜਾਵੇ, ਮੇਰਾ ਕੋਟਾ ਪੂਰਾ ਹੋ ਜਾਵੇ, ਦੁਨੀਆ ਖਸਮਾਂ ਦਾ ਸਿਰ ਖਾਵੇ ਜਾ ਕੇ।
ਨਸ਼ਾ ਪੂਰਾ ਹੋਣਾ ਚਾਹੀਦਾ। ਸਿਰ ਖਾਵੇ, ਬਿਲਕੁਲ।
ਹੁਣ ਉਹ ਵੇਖ ਲਓ, ਉਹ ਪੁਲਿਸ ਵਾਲਾ ਵਿਚਾਰਾ ਉਹਨੂੰ ਸਮਝਾਉਂਦਾ ਪਿਆ, ਉਹ ਕੋਲ ਖਲੋਤਾ
ਉਹ ਕੀ ਕਹਿੰਦੀ, ਸਾਰੀ ਦਿਹਾੜੀ ਅੱਖਾਂ ਤੇ ਐਨਕਾਂ ਲਾ ਛੱਡਦਾ, ਮੋਬਾਈਲ ਸੁਣ ਛੱਡਦਾ ਤੇ।
ਐਨਕ ਮੋਬਾਈਲ ਚਲਾ ਛੱਡਦਾ ਹੀ, ਕਹਿੰਦਾ ਤੂੰ ਏਡਾ ਵੱਡਾ ਜੰਗ ਸਿੰਘ।
ਤੈਨੂੰ ਸ਼ਰਮ ਨਹੀਂ ਆਉਂਦੀ? ਆ ਭੈਣਾਂ ਤੋਂ ਭੈਣ ਤੋਂ ਕਮਾਈ ਖਾਂਦੇ ਤੁਸੀਂ ਕੰਜਰੋ, ਉਹ ਕਰ ਲਿਆ ਕਰੋ ਕੰਮ ਕੁਮਾ।
ਓਏ ਹੋਏ ਹੋਏ ਹੋਏ।
ਅੱਛਾ ਇਹਦੀ ਭੈਣ ਹੈ।
ਦੇਖ ਲਓ, ਨੰਗਪੁਣਾ ਦਿਖਾਉਣਾ ਵੀ ਲੋਕਾਂ ਦੀ ਮਜਬੂਰੀ ਬਣਿਆ ਪਿਆ। ਉਹ ਯਾਰ ਕਿੰਨੇ ਮਾੜੇ ਹਾਲਾਤ ਹੋਏ ਪਿਆ ਲੋਕਾਂ ਦੇ।
ਹਾਂ,
ਉਹ ਯਾਰ ਚਲੋ ਰੱਬ ਹੀ ਰਾਖਾ ਇਹਨਾਂ ਦਾ। ਹੁਣ ਆਪਾਂ ਇੱਕ ਗੱਲ ਕਰਦੇ ਹਾਂ ਜੱਟ ਬਾਰੇ। ਜੱਟ ਆ ਕੇ ਪਤਾ ਨਹੀਂ ਜੱਟੀ, ਮੈਂ ਤਾਂ ਆਪ ਕਨਫਿਊਜ਼ ਹੋਇਆ ਪਿਆ, ਤੁਸੀਂ ਆਪ ਹੀ ਦੇਖ ਲਓ।
Like I belongs to Jatt Sikh family, ਹੈ ਨਾ?
ਉਹ ਤੇਰਾ ਭਲਾ ਹੀ ਹੋਵੇ, ਮਰ ਗਿਆ ਥਾਂ ਓਏ।
ਆਪਾਂ ਸਾਰੇ ਖੇਤੀ ਨਾਲ ਜੁੜੇ ਹੋਏ ਹਾਂ।
ਦੇਖ ਲਓ ਵੱਡੇ ਜੱਟ ਦੀ ਬੂਥੀ। ਉਹ ਯਾਰ ਸਿੰਗਰਾਂ ਨੇ ਪੂਰਾ ਜ਼ੋਰ ਲਾ ਰੱਖਿਆ ਸੀ ਵੀ ਜੱਟਾਂ ਨੂੰ ਟੌਪ ਤੇ ਲਿਆਉਣ ਲਈ, ਵੀ ਜੱਟ ਇਹ ਕਰ ਦੇਣਗੇ, ਜੱਟ ਉਹ ਕਰ ਦੇਣਗੇ, ਤੇ ਕੰਜਰ ਨੇ ਪੰਜ ਸਕਿੰਟ ਦਾ ਇੰਟਰਵਿਊ ਦੇ ਕੇ ਜੱਟਾਂ ਦੀ ਮਿੱਟੀ ਪਲੀਤ ਕਰਕੇ ਰੱਖਤੀ। ਉਹ ਯਾਰ ਲੋਕਾਂ ਦੀ ਵੀ ਥਿੰਕਿੰਗ ਸੀ ਕਿ ਜੱਟ ਬਾਹਲੇ ਕੱਬੇ ਹੁੰਦੇ ਆ, ਭੈੜੇ ਹੁੰਦੇ ਆ, ਤੇ ਕੰਜਰ ਨੇ ਤਾਂ ਜੱਟਾਂ ਨੂੰ ਟੈਂਪੂ ਨਾਲ ਕੰਪੈਰੀਜ਼ਨ ਕਰਤਾ।
ਹਾਏ ਹਾਏ।
ਅਖੇ ਅਸੀਂ ਜੱਟ ਸਿੱਖ ਫੈਮਿਲੀ ਚੋਂ ਆ, ਖੇਤੀ ਨਾਲ ਜੁੜੇ ਹੋਏ ਆ। ਉਹ ਯਾਰ ਇਹਦੇ ਕੱਪੜੇ ਤੇ ਇਹਦੀ ਬੋਡੀ ਲੈਂਗੁਏਜ ਦੇਖ ਕੇ ਤਾਂ ਵਾਕਈ ਲੱਗਦਾ ਇਹ ਖੇਤੀ ਨਾਲ ਜੁੜਿਆ ਹੋਇਆ।
ਤੇਰਾ ਭਲਾ ਵਾ ਖਵਾਨਤ। ਹੂੰ ਯਾਰ ਵੇਖ,
ਕੱਪੜੇ ਵੀ ਤੁਹਾਡੇ ਚੱਕਵੇਂ ਪਾਏ ਹੁੰਦੇ ਆ, ਉਹ ਕਿੱਥੋਂ ਲੈਂਦੇ ਹੋ ਤੇ ਉਹ ਕਿੰਨੇ ਕੁ ਖਰਚਾ ਕੱਪੜਿਆਂ ਤੇ ਕਰ ਦਿੰਦੇ ਹੋ?
ਕੱਪੜੇ
ਆਖੇ ਤੁਹਾਡੇ ਕੱਪੜੇ ਵੀ ਚੱਕਵੇਂ ਪਾਏ ਹੁੰਦੇ ਆ। ਓਏ ਪਤੰਦਰਾ, ਉਹ ਟੈਂਪੂ ਦਾ ਪਹਿਲਾਂ ਹੀ ਨਹੀਂ ਮਾਣ ਸੀ, ਉਹ ਤੂੰ ਉਹਨੂੰ ਹੋਰ ਫੂਕ ਛਕਾਈ ਜਾਂਦਾ। ਯਾਰ ਤੁਸੀਂ ਇਹ ਨਾ ਟੈਂਪੂ ਦੇ ਚੱਕਵੇਂ ਕੱਪੜੇ ਵੀ ਦੇਖ ਲਓ।
ਭੁੱਖ ਛਕਾਈ ਜਾਂਦਾ।
ਕੁਝ ਲੋਕਲ ਸਟੋਰਸ ਨੇ, ਹਨਾ, ਲੁਧਿਆਣੇ 'ਚ ਬਹੁਤ ਵਧੀਆ ਲੋਕਲ ਸਟੋਰਸ ਨੇ।
ਉਹ ਤੇਰਾ ਭਲਾ ਹੀ ਹੋਵੇ, ਬਹੁਤ ਵਧੀਆ ਲੋਕਲ ਸਟੋਰ,
ਬ੍ਰਾਂਡ ਹੀ ਪਾਉਣਾ ਆ, ਆਮ ਵੈਰੀ ਬ੍ਰਾਂਡ ਕੌਨਸ਼ੀਅਸ। ਮੈਨੂੰ ਹੁੰਦਾ ਆ ਕਿ ਮੈਂ ਕੱਪੜਾ ਉਹ ਪਾਵਾਂ ਜਿਹੜਾ ਮੇਰੇ ਤੇ ਸੂਟ ਕਰੇ, ਹਨਾ।
ਬ੍ਰਾਂਡ ਕੌਨਸ਼ੀਅਸ ਵਾ
ਸੁਣ ਲਓ ਭਰਾਵੋ ਵੱਡੇ ਜੱਟ ਸਿੱਖ ਬੰਦੇ ਦੀ ਗੱਲ, ਬੰਦਾ ਕਿ ਬੰਦੀ ਪਤਾ ਨਹੀਂ ਕੀ ਆ। ਆਖੇ ਮੈਂ ਉਹੀ ਕੱਪੜੇ ਪਾਉਣਾ ਜਿਹੜੇ ਮੇਰੇ ਤੇ ਸੂਟ ਕਰਨ।
ਬੰਦਾ ਕੇ ਬੰਦੀ।
ਦੇਖ ਲਓ ਕਿਹੜੇ ਕੱਪੜੇ ਤੇ ਸੂਟ ਕਰਦੇ ਆ।
ਲੱਖ ਲਾਨਤ।
ਯਾਰ ਕੀ ਹੋ ਰਿਹਾ, ਬੰਦੇ ਕਿੱਧਰ ਨੂੰ ਜਾ ਰਹੇ ਨੇ?
ਬਾਹਰਲਾ ਖਾਣਾ ਸਰੀਰ ਖਰਾਬ ਨਹੀਂ ਕਰਦਾ?
ਇਹ ਚੀਜ਼ ਮੈਨੂੰ ਹੁਣ ਰਿਅਲਾਈਜ਼ ਹੋਈ ਹੈ ਨਾ।
ਉਹ ਭਰਾਵਾ, ਇਹਦਾ ਸਰੀਰ ਕਿੱਥੇ ਖਰਾਬ ਹੋਣਾ, ਇਹਦਾ ਤਾਂ ਸਾਰਾ ਅੰਦਰਲਾ ਸਿਸਟਮ ਹੀ ਖਰਾਬ ਹੋਇਆ ਪਿਆ। ਨਾਲੇ ਇਹਨੇ ਜਿਹੜੀ ਅੱਜ ਇੰਟਰਵਿਊ 'ਚ ਗੱਲ ਬੋਲੀ ਹੈ ਨਾ ਆਪਦੇ ਆਪ ਨੂੰ ਜੱਟ ਸਿੱਖ ਬੋਲ ਕੇ, ਉਹ ਜੱਟ ਵੀ ਇਹਨੂੰ ਲੱਭਦੇ ਫਿਰਦੇ ਆ ਕਿੱਲੇ ਚੱਕ ਕੇ ਵੱਢਣ ਲਈ।
ਇਹਨੇ ਕਿਧਰੋਂ ਮੈਂ ਨੱਕ ਲਵਾਤਾ ਸਾਡਾ ਵੀ।
ਸਾਲਾ ਬੰਦਾ ਨਾ ਜਨਾਨਾ ਵਲਾਤੀ ਕਾਰਖਾਨਾ।
ਹਾਏ ਅੱਲਾ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ ਤੁਸੀਂ ਡਿਫਰੈਂਟ?
ਜਦੋਂ
ਆਖੇ ਤੁਹਾਨੂੰ ਕਦੋਂ ਪਤਾ ਲੱਗਾ ਤੁਸੀਂ ਡਿਫਰੈਂਟ? ਓਏ ਪਤੰਦਰਾ, ਉਹਨੂੰ ਪਿਓਰ punjabi 'ਚ ਪੁੱਛ ਕਿ ਤੈਨੂੰ ਕਦੋਂ ਪਤਾ ਲੱਗਿਆ ਤੂੰ ਟੈਂਪੂ ਆ। ਨਾਲੇ ਮੈਂ ਪੱਤਰਕਾਰ ਤੇ ਹੈਰਾਨ ਆ, ਆ ਟੈਂਪੂ ਨੂੰ ਤੁਸੀਂ ਤੁਸੀਂ ਕਹਿ ਕੇ ਬੁਲਾਈ ਜਾਂਦਾ, ਬੜਾ ਹੋ ਨਾ ਸਮਾਜ ਸੇਵੀ ਬੈਠਾ ਉਹਦੇ ਅੱਗੇ।
ਹਾਂ। ਹੂੰ।
ਓਏ ਦਿਖਾਉਣੇ ਤਾਂ ਉਹਨੇ ਨਿੱਕੀ ਕੱਛੀ ਪਾ ਕੇ ਲੋਕਾਂ ਨੂੰ ਪਾਸੇ ਹੀ ਆ।
ਆਫਟਰ ਟੈਂਥ ਨਾ ਮੇਰੇ ਪ੍ਰਿੰਸੀਪਲ ਨੇ ਦੱਸਿਆ ਸੀਗਾ, you are different,
ਉਹਨਾਂ ਨੂੰ ਕਿਵੇਂ ਪਤਾ ਲੱਗਿਆ ਵੈਸੇ? ਉਹਨਾਂ ਨੇ ਕੀ ਨੋਟਿਸ ਕੀਤਾ ਤੁਹਾਡੇ 'ਚ?
ਕਿਉਂਕਿ ਸਕੂਲ 'ਚ ਸਕੂਲ।
ਲੈ ਹੈ ਕਿ ਨਹੀਂ ਝੁੱਡੂ ਪੱਤਰਕਾਰ? ਆਖੇ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਤੇ ਉਹਨਾਂ ਨੇ ਕੀ ਨੋਟਿਸ ਕੀਤਾ? ਓਏ ਹੁਣ ਤੈਨੂੰ ਉਹ ਪੂਰੀ ਡਿਟੇਲ 'ਚ ਦੱਸੇ।
ਕਹਿੰਦਾ ਮੇਰੇ ਪ੍ਰਿੰਸੀਪਲ ਨੇ ਦੱਸਿਆ ਮੈਨੂੰ ਕਿ you are different.
ਯਾਰ ਹੱਦ ਹੋਈ ਪਈ ਆ ਪੱਤਰਕਾਰ ਦੀ ਵੀ। ਯਾਰ ਨਾਲੇ ਮੈਂ ਇੱਕ ਗੱਲ ਤੋਂ ਹੈਰਾਨ ਆ ਬਈ ਇਹ ਟੈਂਪੂ ਨੇ ਆਪਦੇ ਆਪ ਨੂੰ ਜੱਟ ਸਿੱਖ ਬੋਲ ਕੇ ਜੱਟਾਂ ਦੀ ਮਿੱਟੀ ਪਲੀਤ ਕਰਾਤੀ, ਤੇ ਇੱਕ ਹੋਰ ਟੈਂਪੂ ਆ ਜਿਹਨੇ ਆਪਦੇ ਨਾਮ ਪਿੱਛੇ ਲਾ ਲਿਆ ਸੰਧੂ, ਤੇ ਉਹਦੇ ਤੋਂ ਡਰਦੇ ਨਾ ਜਿਹੜੇ ਸੰਧੂ
ਉਹ ਮੈਂ
ਪੈਰ ਸੁਣ।
ਸੀ ਉਹਨਾਂ ਨੇ ਆਪਦੇ ਨਾਮ ਪਿੱਛੋਂ ਸੰਧੂ ਵੀ ਹਟਾਤਾ। ਓਏ ਉਹ ਮਹਾਨ ਹਸਤੀ ਕੌਣ ਆ, ਆ ਤੁਸੀਂ ਆਪ ਹੀ ਦੇਖ ਲਓ।
ਵੇਖ ਲੈ ਯਾਰ, ਤੋਬਾ ਤੋਬਾ, ਬੰਦਾ ਲਾ ਛਿੱਤਰ ਲਵੇ ਨਾ ਤੇ ਪਾਸੇ ਕੁੱਟੇ।
ਦੇਖ ਲਓ, ਇਹ ਕੰਜਰ ਦਾ ਨਾਮ ਆ ਮੈਡ ਸੰਧੂ। ਸੰਧੂ ਦਾ ਨਾਮ ਪਿੱਛੇ ਐਂ ਲਾ ਲੂ ਆ ਜਿਵੇਂ ਨਾ ਇਹਨੂੰ ਸੌ ਕਿੱਲਾ ਜ਼ਮੀਨ ਦਾ ਆਉਂਦਾ ਹੋਵੇ। ਉਹ ਯਾਰ ਉੱਤੋਂ ਦੇਖਣ 'ਚ ਤਾਂ ਲੱਗਦਾ ਸੰਨੀ ਦਿਓਲ ਤੇ ਸਾਲਾ ਥੱਲੋਂ ਲੱਗਦਾ ਸੰਨੀ ਲਿਆਉਣ।
ਸੰਨੀ ਦਿਓਲ। ਤੋਬਾ ਤੋਬਾ ਤੋਬਾ, ਵੇਖ ਲਓ ਯਾਰ।
ਹਾਏ ਅੱਲਾ।
ਅੱਛਾ ਮੈਂ ਕਹਿੰਦਾ ਕਿ ਬੰਦੇ ਜਨਾਨੀਆਂ ਤਾਂ ਚਲੋ ਹੈ ਹੀ ਹੈ ਨੇ, ਠੀਕ ਹੈ, ਮੁੰਡੇ ਵੇਖ ਲਓ, ਉਹ ਕਿੱਡੀ ਉਹਨੇ ਗੰਦੀ ਉਹ ਅਜੀਬ ਜੀ ਗੱਲ, ਜਿਹੜਾ ਜੇ ਆਪਣੇ ਆਪ ਨੂੰ ਜੱਟ ਕਹਿੰਦਾ ਪਿਆ ਕਿ ਮੈਂ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਵਾਂ। ਜਦੋਂ ਕਹਿੰਦਾ ਮੈਂ ਟੈਂਥ ਵਿੱਚ ਸੀ ਨਾ, ਉਦੋਂ ਮੇਰੇ ਪ੍ਰਿੰਸੀਪਲ ਨੇ ਦੱਸਿਆ you are difference, you are different, you are different.
different ਨਹੀਂ, ਮਤਲਬ ਇੱਕ ਉਹ ਹੁੰਦਾ ਵਾ ਕਿ ਅਹ, ਇਹ ਹੁੰਦਾ ਅੱਲਾ ਵੱਲੋਂ ਹੁੰਦਾ ਕਿ ਜਿਹੜੇ ਇਹ ਤੇ ਮਤਲਬ ਆਪ ਬੰਦੇ ਬਣੇ ਨੇ ਨਾ।
ਓਏ ਉਹ ਅੱਲਾ ਵੱਲੋਂ ਨਹੀਂ, ਇਹ ਤੇ ਆਪ ਨੰਗ ਪੁਣਾ ਕਰਨ ਵਾਸਤੇ ਟੈਂਪੂ ਬਣੇ ਹੋਏ ਨੇ।
ਉਹੀ ਤੇ ਮੈਂ ਕਿਹਾ ਵਾ ਕਿ ਇਹ ਤੇ ਆਪ ਆਪਣੇ ਆਪ ਨੂੰ ਚੇਂਜ ਕਰਦੇ ਪਏ ਨੇ ਨਾ ਕਿ ਜੀ ਮੇਲ ਨੇ ਤੇ ਆਪਣੇ ਆਪ ਨੂੰ ਜੈਂਡਰ ਮਤਲਬ ਉਹ ਵਿਖਾਉਂਦੇ ਨੇ ਕਿ ਅਸੀਂ ਉਹ ਵਾ।
ਹਾਂ ਹਾਂ, ਮੇਲ ਤੋਂ ਆਪਣਾ ਤੀਸਰੀ ਦੁਨੀਆ ਹੀ ਬਣ ਗਏ ਨੇ
ਲੇਕਿਨ ਇਹ ਕਿ ਜਿਹੜੇ ਅੱਲਾ ਵੱਲੋਂ ਹੁੰਦੇ ਨੇ ਉਹਨਾਂ ਦਾ ਤੇ ਬੱਚਿਆਂ ਦਾ ਸ਼ੁਰੂ ਤੇ ਬੰਦਾ ਨੂੰ ਪਤਾ ਹੁੰਦਾ ਵਾ ਤੇ ਉਹ ਵਾ ਕਿ
ਯਾਰ। ਉਹ ਇਹੋ ਜਿਹੀ ਹਰਕਤਾਂ ਤਾਂ ਨਹੀਂ ਕਰਦੇ ਜਿਹੋ ਜਿਹੀ ਇਹ ਹੁਣ ਚੰਗੇ ਭਲੇ ਮੁੰਡੇ ਨੇ, ਠੀਕ ਹੈ, ਮੁੰਡੇ ਨੇ ਸਿਰਫ ਕੀ ਕਿ ਫੇਮ ਲੈਣ ਵਾਸਤੇ ਤੇ ਉਹ ਆਪਣਾ ਜੈਂਡਰ ਹੀ ਚੇਂਜ ਕੀਤੀ ਬੈਠੇ ਨੇ ਕਿ ਵੀ ਅਸੀਂ ਚੰਗੇ ਭਲੇ ਤੁਸੀਂ ਘਰਾਂ ਦੇ ਮੁੰਡੇ ਹੋ, ਕਿਹੜੇ ਪਾਸੇ ਟੁਰ ਪਏ ਹੋ ਤੁਸੀਂ?
ਹਾਂ, ਸਿਰਫ ਇਹ ਕਿ ਫੇਮ ਲਾ ਘਰ ਦੇ ਇਹਨਾਂ ਦੇ ਚੰਗੇ ਨਹੀਂ ਨਾ ਵੇਖੇ ਵੀ ਜਿਵੇਂ ਹੁਣ ਇਹ ਕ- ਕੰਮ ਹੋ ਗਿਆ ਨਾ ਭਾਈ ਅੰਮ੍ਰਿਤਪਾਲ ਮਹਿਰੂ ਨੇ ਛਿੱਤਰ ਮਾਰਨੇ ਸ਼ੁਰੂ ਕੀਤੇ, ਘਰਦਿਆਂ ਨੇ ਸ਼ੁਰੂ ਤੋਂ ਛਿੱਤਰ ਪਰੇਡ ਕੀਤੀ ਹੁੰਦੀ।
ਮੈਂ ਕੀ ਕਹਿੰਦਾ, ਕੁਹਾੜੀ ਲਾ ਕੁਹਾੜੀ ਲੈ ਕੇ ਨਾ ਇਹਨਾਂ ਦੇ ਵੀ ਛੋਟੇ ਸਾਈਡ ਤੋਂ ਨਾ, ਜਿਵੇਂ ਉਹ ਲੱਕੜ ਨੂੰ ਨਹੀਂ ਇੰਜ ਕਰਕੇ ਆਪਣਾ ਰੰਦਾ ਲਾਈਦਾ, ਲਾ ਕੇ ਤੇ ਆਪਣਾ ਨੂੰ ਸਾਈਡਾਂ ਛਿੱਲੀ ਦੀਆਂ, ਇਹਨਾਂ ਦੀ ਮੈਂ ਕਹਿੰਦਾ ਕੋਈ ਥੋੜੀਆਂ ਥੋੜੀਆਂ ਸਾਈਡਾਂ ਛਿੱਲ ਦੇਣ।
ਹਾਂ। ਨਹੀਂ ਤੇ ਇਹਨਾਂ 'ਚ ਵੀ ਉਹ ਜਦੋਂ ਵੇਖਿਆ ਨਹੀਂ ਸੀ ਭਾਜੀ ਨੇ ਗੱਲਾਂ ਬਾਤਾਂ ਕੀਤੀਆਂ ਸੀ ਤੇ ਮੈਰ ਸੰਧੂ ਜਿਹੜਾ ਸੀ ਉਹ ਪੂਜਾ ਪਾਠ ਕਰਨਾ।
ਭਜਾ ਭਜਨ ਤੇ ਆ ਗਿਆ ਸੀਗਾ, ਪੂਜਾ ਪਾਠ ਕਰਨ ਲੱਗ ਗਿਆ ਸੀਗਾ।
ਅਹ ਹਾਂ, ਤੇ ਉਹੀ ਦੱਸਿਆ ਕਿ ਇਹਨਾਂ ਦੀ ਥੋੜੀ ਜਿਹੀ ਛਿਤਰੋਲ ਹੋਣ ਵਾਲੀ ਹੋਈ ਹੋਈ ਹੈ।
ਇਹ ਥੋੜੀ ਜਿਹੀ ਨਾ ਆਪਣਾ ਵਾਕਈ ਲਿਮਟ ਕ੍ਰਾਸ ਕੀਤੀ ਖਲੋਤੇ ਨੇ ਗੰਦ। ਹੁਣ ਹੁਣ ਵਾਹਵਾ ਹੁਣ ਹੁਣ ਬੜੇ ਸੋਹਣੇ ਹੁਣ ਨਾ, ਹੁਣ ਪਤਾ ਨਹੀਂ ਚੱਲੇਗਾ ਇਹਨਾਂ ਨੂੰ ਵੀ ਇਹੀ ਹੋਏਗਾ ਕਿ ਯਾਰ ਪਤਾ ਨਹੀਂ ਅਸੀਂ ਬੈਠੇ ਘਰ ਆ ਤੇ ਪਤਾ ਨਹੀਂ ਕੱਲ ਨੂੰ ਕਿਹੜੇ ਪਾਰਕ ਦੇ ਵਿੱਚੋਂ, ਜਾਂ ਇਹ ਇਹਨਾਂ ਨੂੰ ਪਾਰਕਾਂ ਦੇ ਵੀ ਨਹੀਂ, ਗਟਰਾਂ ਦੇ ਵਿੱਚੋਂ ਇਹਨਾਂ ਦੀ ਲਾਸ਼ਾਂ ਲੱਭਣੀਆਂ, ਵੇਖੀ।
ਪਰ ਹੁਣ ਹੈ ਕਿ ਸੁਧਰ ਜਾਣਗੇ। ਪਰ ਇਹ ਵਾ ਕਿ ਗਲਤ ਗੱਲ ਹੈ।
ਤੋ
ਅਸੀਂ ਆਪਣੇ ਆਪ ਨੂੰ ਸਿਰਫ ਇੱਕ ਸੋਸ਼ਲ ਮੀਡੀਆ ਤੇ ਉਹ ਪ੍ਰੋਮੀਨੈਂਟ ਕਰਨ ਵਾਸਤੇ ਇੰਨਾ ਹੋ ਜਾਂਦੇ ਆ।
ਹਾਂ, ਦੇਖੋ ਜੀ, ਬਿਲਕੁਲ, ਦੇਖੋ ਜੀ, ਗੱਲ ਇਹ ਵੀ ਕਿ ਰੱਬ ਨੇ ਜਿਹੜਾ ਸਰੀਰ ਦਿੱਤਾ ਹੈ ਨਾ, ਜਿਹੜਾ ਜੈਂਡਰ ਸਾਨੂੰ ਦਿੱਤਾ ਨਾ, ਠੀਕ ਹੈ, ਅਸੀਂ ਉੱਤੇ ਰਾਜ਼ੀ ਹਾਂ, ਠੀਕ ਹੈ।
ਅਸੀਂ ਮਤਲਬ ਰੱਬ ਦੀ ਨਾ ਸ਼ੁਕਰੀ ਕਰਨ ਦੇ ਆ।
ਇਹਦਾ ਮਤਲਬ ਕਿ ਤੁਸੀਂ ਰੱਬ ਨਾਲ ਜੰਗ ਕਰਦੇ ਪਏ ਹੋ ਕਿ ਰੱਬ ਨੇ ਤੁਹਾਨੂੰ ਬੰਦਾ ਬਣਾਇਆ ਤਾਂ ਤੁਸੀਂ ਆਪਣਾ ਜੈਂਡਰ ਹੀ ਚੇਂਜ ਕਰਦੇ ਫਿਰਦੇ ਹੋ।
ਸ਼ਰੀਕ। ਹਾਂ, ਅੱਲਾ ਮਾਫੀ ਦੇ ਕੇ ਅਸੀਂ ਕਹਿੰਦੇ ਕਿ ਅਸੀਂ ਰੱਬ ਨਾਲ ਜੰਗ ਕਰਦੇ, ਉਸ ਜ਼ਾਤ ਦੇ ਅੱਗੇ ਤੇ ਕਿਸੇ ਦੀ ਕੋਈ ਨਹੀਂ ਚੱਲ ਸਕਦੀ ਹੈ।
ਇਹਦਾ ਮਤਲਬ ਰੱਬ ਨਾਲ ਜੰਗ ਕਰਦੇ ਪਏ ਹੋ ਤੁਸੀਂ। ਹਾਂ, ਹਾਏ ਹਾਏ ਹਾਏ, ਇਹ ਕੈਸੀ ਗੱਲ ਹੈ ਯਾਰ।
ਉਹ ਤੇ ਮਿੰਟ 'ਚ ਗਏ ਤੇ ਅਸੀਂ ਮਲੀਆ ਮੇਟ ਹੋਈ ਜਾਵਾਂਗੇ।
ਸਿਰਫ ਕੀ ਹੈ ਕਿ ਜੀ ਉਹ ਜੀ ਅਸੀਂ ਉਹ ਉਹ ਨਿੱਕੀਆਂ ਨਿੱਕੀਆਂ ਕੱਛੀਆਂ ਪਾ ਲਾਂਗੇ, ਗੰਦੇ ਗੰਦੇ ਜਿਹੇ ਕੱਪੜੇ ਪਾ ਲਾਂਗੇ, ਪਾ ਕੇ ਅਸੀਂ ਉਹ ਸ਼ਾਰਟ ਬਣਾ ਬਣਾ ਪਾਉਂਦੇ ਰਵਾਂਗੇ ਤੇ ਲਓ ਜੀ ਆਪਣਾ ਫੇਮ ਮਿਲਦੀ ਹੈ।
ਤੇ ਫੇਮ ਮਿਲਦੀ ਰਹੇਗੀ।
ਵੀ ਲਾਹਨਤ ਪਾਓ ਇਹੋ ਜਿਹੀ ਫੇਮ ਨੂੰ ਕਿ ਜਿਹਦੇ 'ਚ ਤੁਹਾਨੂੰ ਇਹ ਵੀ ਨਾ ਪਤਾ ਚੱਲੇ ਕਿ ਤੁਸੀਂ ਦੁੱਧ ਹੋ ਕਿ ਦਹੀਂ ਹੋ ਕਿ ਖਾਲੀ ਯਹੀਂ ਯਹੀਂ ਹੋ।
ਪਰ ਇਹ ਵਾ ਕਿ ਇੱਕ ਚੀਜ਼ ਵਧੀਆ ਲੱਗੀ ਆ, ਵੀਡੀਓ ਵੇਖ ਕੇ ਇੱਕ ਚੀਜ਼ ਸਮਝ ਆ ਗਈ ਹੈ, ਖਾਸ ਤੌਰ ਤੇ ਜਿਹੜੀਆਂ ਕੁੜੀਆਂ ਨੇ, ਧੀਆਂ ਭੈਣਾਂ ਨੇ, ਉਹ ਸਿੱਧੇ ਪਾਸੇ ਤੁਰ ਪਈਆਂ ਨੇ ਤੇ ਇਹ Punjab 'ਚ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਸੀ।
ਸਿੱਧੇ ਪਾਸੇ ਤੋਂ ਯਾਰ ਇਹਦੇ 'ਚ ਮੈਨੂੰ ਇਹ ਦੱਸੋ ਕਿ ਕਈ ਹੁੰਦੀਆਂ ਜਿਹੜੀ ਕਹਿੰਦੀਆਂ ਲੈ ਸੋਸ਼ਲ ਮੀਡੀਆ ਸਾਡਾ ਘਰ ਚੱਲਦਾ। ਯਾਰ ਅਗਰ ਇੱਕ ਮਿਸਾਲ ਹੈ, ਸੋਸ਼ਲ ਮੀਡੀਆ ਅੱਜ ਬੰਦ ਹੋ ਜਾਵੇ ਤੇ ਫਿਰ ਇਹਦਾ ਮਤਲਬ ਕਿ ਤੁਹਾਡੇ ਕੋਲ ਸੋਰਸ ਆਫ ਇਨਕਮ ਕੋਈ ਨਹੀਂ ਹੈ, ਤੁਹਾਡੇ ਕੋਲ ਕੋਈ ਪਾਸੇ ਰੋਜ਼ਗਾਰ ਨਹੀਂ। ਕੋਈ ਐਸੀਆਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਨੇ ਆਪਣੇ ਕੰਮ ਸਟਾਰਟ ਕੀਤੇ ਹੋਏ ਨੇ, ਕੋਈ ਘਰ ਬੈਠੇ ਸਿਲਾਈ ਕਰਨੀ ਹੈ, ਕੋਈ ਕਿੱਥੇ ਕੰਮ ਕਰਨ ਦੀ, ਕੋਈ ਕਿੱਥੇ ਕੰਮ ਕਰਨ ਦੀ ਹੈ।
ਬਿਲਕੁਲ।
ਔਰ ਸਭ ਤੋਂ ਵੱਡੇ ਉਹ ਜਿਵੇਂ ਉਹ ਨਸ਼ੇੜੀ ਆਪਣਾ ਭਰਾ ਸੀ ਉਹਦਾ, ਠੀਕ ਹੈ, ਸਭ ਤੋਂ ਇਹੋ ਜਿਹੇ ਦੱਲੇ ਜਿਹੜੇ ਭਰਾ ਹੁੰਦੇ ਨੇ ਨਾ,
ਉਹਦੀ ਵੱਲ ਵੇਖ ਕੇ ਬੜੇ, ਹਾਂ, ਆਹ ਵੇਖੋ, ਇਹਨਾਂ ਉਹਨਾਂ ਦੀ ਸਮਝ ਆਉਂਦੀ ਹੈ। ਵੇਖੋ ਉਹਨੇ ਕੀ ਕਿਹਾ ਕਿ ਇਹ ਮੈਂ ਸਮਝਿਆ ਕਿ ਉਹਦਾ ਹਸਬੈਂਡ ਹੈ, ਲੇਕਿਨ ਉਹਨੇ ਕਿਹਾ ਮੇਰਾ, ਉਹਨਾਂ ਨੇ ਬਾਅਦ ਚ ਕਿਹਾ ਭ- ਭਰਾ ਵਾ। ਵੇਖੋ ਕਿ ਨਸ਼ਾ ਕਰਕੇ ਬਹਿ ਜਾਂਦਾ ਤੇ ਭੈਣ ਨੂੰ ਮਜਬੂਰੀ ਦੀ ਖਾਤਰ, ਉਹਨੇ ਆਪ ਆਪਣੇ ਬੋਲਿਆ ਕਿ ਮੈਨੂੰ ਮਜਬੂਰੀ ਦੀ ਖਾਤਰ ਇਹ ਸਾਰਾ ਕੁਝ ਕਰਨਾ ਪੈ ਰਿਹਾ ਵਾ।
ਹਾਂ, ਇਹ ਜਿਹੜੇ ਨਸ਼ੇੜੀ ਲੋਕ ਹੁੰਦੇ ਨਾ, ਇਹਨਾਂ ਨੂੰ ਹਾਂ
ਜੁੱਤੀਆਂ ਇਹਨਾਂ ਨੂੰ ਪੈਣੀਆਂ ਚਾਹੀਦੀਆਂ ਨੇ, ਨਾ ਕਿ ਜਿਹੜੇ ਵਿਚਾਰੀ ਮਜਬੂਰੀ ਦੀ ਖਾਤਰ ਘਰ ਦੀ ਦਾਲ ਰੋਟੀ ਚਲਾਉਣ ਦੀ ਖਾਤਰ ਇਹ ਸਾਰਾ ਕੁਝ ਕਦਮ ਉਠਾਉਂਦੀਆਂ ਨਾ।
ਬਿਲਕੁਲ।
ਉਹ ਜਿਹੜੇ ਨਸ਼ਾ ਕਰਦੇ ਨੇ, ਇਹਨਾਂ ਨੂੰ ਜੁੱਤੀਆਂ ਮਾਰ ਕੇ ਕਿਤੇ ਡੱਕਣਾ ਚਾਹੀਦਾ ਤਾਂ ਕਿ ਇਹਨਾਂ ਨੂੰ ਅਕਲ ਆਵੇ ਕਿ ਤੁਸੀਂ ਮ- ਮਾਵਾਂ ਭੈਣਾਂ ਨੂੰ ਕਮਾ ਕੇ ਲਿਆ ਕੇ ਦੇਣਾ ਤੇ ਉਹਨਾਂ ਨੇ ਖਾਣਾ, ਨਾ ਕਿ ਉਹਨਾਂ ਨੇ ਆਪਣੇ ਆਪ ਨੂੰ ਵਿਖਾ ਕੇ ਤੇ ਉਹਨਾਂ ਨੇ ਕਰਨਾ ਵਾ।
ਬੇਸਿਕਲੀ ਨਾ ਇਸ ਇਹੋ ਜਿਹੇ ਲੋਕਾਂ ਦਾ ਇਹ ਹੁੰਦਾ ਕਿ ਵੀ ਸਾਰੀ ਉਹਨੂੰ ਇਹ ਪਤਾ ਕਿ ਮੀਂਹ ਆਵੇ, ਹਨੇਰੀ ਆਵੇ, ਭਾਜੀ ਮੈਨੂੰ ਮੇਰੇ ਨਸ਼ੇ ਦੇ ਪੈਸੇ ਦੇਵੋ, ਤੁਸੀਂ ਖਸਮਾਂ ਸਿਰ ਖਾਓ, ਜੋ ਮਰਜ਼ੀ ਕਰੋ, ਮੈਨੂੰ ਮੈਨੂੰ ਕਮ ਸੇ ਕਮ ਮੇਰੇ ਨਸ਼ੇ ਦੇ ਪੈਸੇ ਮੈਨੂੰ ਦੇ ਦਿਓ।
ਹੂੰ। ਮਰਜ਼ੀ ਕਰੋ।
ਉਹ ਨਸ਼ਾ ਜਦੋਂ ਕਰ ਲੈਣਾ, ਉਦੋਂ ਸਾਰੀ ਦਿਹਾੜੀ ਉਹਨੂੰ ਦੀਨ ਦੁਨੀਆ ਹੀ ਭੁੱਲ ਜਾਣੀ ਹੈ ਕਿ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਫਿਰ ਉਹਨੂੰ ਦੀਨ ਦੁਨੀਆ ਭੁੱਲ ਜਾਂਦੀ ਹੈ।
ਯਾਰ ਲਾਹਨਤ ਪਾਓ ਇਹੋ ਜਿਹੀ ਜ਼ਿੰਦਗੀ ਦੇ ਉੱਤੇ। ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਸਾਰੇ ਭੈਣ ਭਰਾ ਇੱਕ ਵਾਸਤੇ ਦੁਆ ਵੀ ਕਰੋ ਕਿ ਇਹ ਜਿਹੜੀ ਹੁਣ ਇਕਰਾ ਥੋੜ੍ਹੀ ਜਿਹੀ ਠੀਕ ਹੋਈ ਤੇ ਅੱਗੋਂ ਸਾਰੀ ਹੀ ਠੀਕ ਹੋ ਜਾਵੇ, ਠੀਕ ਹੈ।
ਹੂੰ। ਹਾਂ।
ਰੱਬ ਸੋਹਣਾ ਸਿਹਤ ਤੰਦਰੁਸਤੀ ਦੇਵੇ, ਕਿਉਂਕਿ ਕਹਿੰਦੇ ਨੇ ਭੈਣ ਭਰਾਵਾਂ ਦੀ ਦੁਆਵਾਂ ਜਿਹੜੀਆਂ ਨੇ ਨਾ, ਠੀਕ ਹੈ, ਉਹ ਬੜੀਆਂ ਬੜੀ ਛੇਤੀ ਲੱਗਦੀਆਂ ਨੇ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਬਿਲਕੁਲ। ਰੱਬ ਰਾਖਾ।